ਬਹੁਤ ਵੱਡੀ ਖਬਰ, ਮਾਨ ਸਰਕਾਰ ਨੂੰ ਝਟਕਾ, ਕੰਚਨ ਪ੍ਰੀਤ ਦੀ ਗ੍ਰਿਫਤਾਰੀ ਤੇ ਅਦਾਲਤ ਦਾ ਵੱਡਾ ਫੈਸਲਾ, ਆਪ ਦੀ ਹੋਈ ਸ਼ਰਮਨਾਕ ਹਾਰ। ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
ਸਰਕਾਰਾਂ ਦਾ ਇਹ ਕੰਮ ਨਹੀਂ ਹੁੰਦਾ ਕਿ ਤੁਸੀਂ ਆਪਣੀ ਨੱਕ ਦਾ ਸਵਾਲ ਬਣਾ ਲਓ, ਇੱਜ਼ਤ ਦਾ ਸਵਾਲ ਬਣਾ ਲਓ, ਆਪਣੀ ਈਗੋ, ਆਪਣੀ ਹਊਮੈ ਨੂੰ ਪੱਠੇ ਪਾਉਣ ਦਾ ਕੰਮ ਨਹੀਂ ਹੁੰਦਾ। ਲੋਕ ਤੁਹਾਨੂੰ ਚੁਣਦੇ ਨੇ, ਲੋਕਾਂ ਦੇ ਮੁਤਾਬਕ ਕੰਮ ਕਰਨੇ ਚਾਹੀਦੇ ਨੇ, ਨਾ ਕਿ ਧੱਕੇਸ਼ਾਹੀ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਜਾਂ ਬੀਜੇਪੀ, ਜਿਵੇਂ ਉਹਨਾਂ ਦੀ ਫੱਟੀ ਪੋਚੀ ਤੇ ਤੁਹਾਡੀ ਵੀ ਫੱਟੀ ਪੋਚ ਦੇਣਗੇ ਨਾ। ਇਸ ਕਰਕੇ ਸਵਾਲ ਹੈ ਕਿ ਸਰਕਾਰ ਖਾਸ ਕਰਕੇ ਤਰਨਤਾਰਨ ਜਿਮਨੀ ਚੋਣ ਜਿੱਤ ਕੇ ਵੀ ਆਪਣੇ ਆਪ ਨੂੰ ਹਾਰ ਮਹਿਸੂਸ ਕਰ ਰਹੀ ਹੈ। ਤੁਹਾਡੀ ਜਿੱਤ ਹੋਈ ਆ, ਤੁਹਾਡਾ ਉੱਥੇ ਐਮਐਲਏ ਦੁਬਾਰਾ ਜਿੱਤਿਆ, ਤੁਹਾਡੇ ਖਾਤੇ ਦੇ ਵਿੱਚ ਤੁਹਾਡੀ ਸੀਟ ਪੈ ਗਈ ਹੈ ਤੇ ਤੁਸੀਂ ਜਿੱਤ ਕੇ ਵੀ ਆਪਣੇ ਆਪ ਨੂੰ ਹਾਰਿਆ ਹੋਇਆ ਸਮਝ ਰਹੇ ਹੋ। ਕੰਚਨਪ੍ਰੀਤ ਕੌਰ ਦੀ ਜਿਹੜੀ ਇਹਨਾਂ ਨੂੰ ਗ੍ਰਿਫਤਾਰੀ, ਅੱਧੀ ਰਾਤ ਤੱਕ ਕਿ ਮਨੇਰੇ ਤੱਕ ਅਦਾਲਤ ਦਾ ਲੱਗਣਾ, ਉਹਨੂੰ ਰਾਹਤ ਮਿਲਣੀ, ਉਸ ਚੱਕਰ ਦੇ ਵਿੱਚ ਸਰਕਾਰ ਆਪਣੀ ਆਪ ਹੇਠੀ ਸਮਝ ਰਹੀ ਹੈ।
ਭੁੱਲਰ ਸਾਹਿਬ, ਪਿਛਲੇ ਇੱਕ ਮਹੀਨੇ ਦੀ ਗੱਲਬਾਤ ਕਰੀਏ, ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਵੱਡੇ ਵੱਡੇ ਅਫਸਰਾਂ ਦੇ ਤਬਾਦਲੇ ਹੋਏ ਨੇ। ਹਰਮਨਵੀਰ ਸਿੰਘ ਗਿੱਲ ਨੇ ਜਿਹੜੇ ਡੀਆਈਜੀ ਫਿਰੋਜ਼ਪੁਰ ਰੇਂਜ, ਉਹਨਾਂ ਦਾ ਤਬਾਦਲਾ ਹੋਣ ਦਾ ਵੱਡਾ ਕਾਰਨ ਕੀ ਸਾਹਮਣੇ ਆਇਆ?
ਦੇਖੋ, ਇਵੇਂ ਲੱਗਦਾ ਕਿ ਪੰਜਾਬ ਸਰਕਾਰ ਜਦੋਂ ਕੋਈ ਮੁੱਦੇ ਤੇ ਹਾਰ ਹੋ ਜਾਂਦੀ ਜਾਂ ਇਹਨਾਂ ਦੀ ਕੋਈ ਹੇਠੀ ਹੋ ਜਾਂਦੀ ਹੈ ਤੇ ਆਪਣੀ ਇੱਜ਼ਤ ਤੇ ਈਗੋ ਦਾ ਸਵਾਲ ਬਣਾ ਕੇ ਬੈਠ ਜਾਂਦੀ ਹੈ। ਸਰਕਾਰਾਂ ਦਾ ਇਹ ਕੰਮ ਨਹੀਂ ਹੁੰਦਾ ਕਿ ਤੁਸੀਂ ਆਪਣੀ ਨੱਕ ਦਾ ਸਵਾਲ ਬਣਾ ਲਓ, ਇੱਜ਼ਤ ਦਾ ਸਵਾਲ ਬਣਾ ਲਓ, ਆਪਣੀ ਈਗੋ, ਆਪਣੀ ਹਊਮੈ ਨੂੰ ਪੱਠੇ ਪਾਉਣ ਦਾ ਕੰਮ ਨਹੀਂ ਹੁੰਦਾ। ਲੋਕ ਤੁਹਾਨੂੰ ਚੁਣਦੇ ਨੇ, ਲੋਕਾਂ ਦੇ ਮੁਤਾਬਕ ਕੰਮ ਕਰਨੇ ਚਾਹੀਦੇ ਨੇ, ਨਾ ਕਿ ਧੱਕੇਸ਼ਾਹੀ। ਮੈਰਿਟ ਤੇ ਕੰਮ ਹੋਣੇ ਚਾਹੀਦੇ, ਨਾ ਕਿ ਡੀਮੈਰਿਟ ਤੇ ਹੋਣੇ ਚਾਹੀਦੇ ਨੇ, ਕਿਉਂਕਿ ਜੇ ਤੁਸੀਂ ਮੈਰਿਟ ਤੇ ਕੰਮ ਕਰੋਗੇ ਤੇ ਲੋਕੀ ਤੁਹਾਨੂੰ ਫਿਰ ਆਪਣੀਆਂ ਪਲਕਾਂ ਤੇ ਬਿਠਾਉਣਗੇ, ਤੇ ਜੇ ਤੁਸੀਂ ਡੀਮੈਰਿਟ ਤੇ ਕੰਮ ਕਰੋਗੇ ਤੇ ਫਿਰ ਜਿਵੇਂ ਲੋਕਾਂ ਨੇ ਪਹਿਲਾਂ ਜਿਹੜੀ ਰਵਾਇਤੀ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਜਾਂ ਬੀਜੇਪੀ, ਜਿਵੇਂ ਉਹਨਾਂ ਦੀ ਫੱਟੀ ਪੋਚੀ ਤੇ ਤੁਹਾਡੀ ਵੀ ਫੱਟੀ ਪੋਚ ਦੇਣਗੇ ਨਾ। ਇਸ ਕਰਕੇ ਸਵਾਲ ਹੈ ਕਿ ਸਰਕਾਰ ਖਾਸ ਕਰਕੇ ਤਰਨਤਾਰਨ ਜਿਮਨੀ ਚੋਣ ਜਿੱਤ ਕੇ ਵੀ ਆਪਣੇ ਆਪ ਨੂੰ ਹਾਰ ਮਹਿਸੂਸ ਕਰ ਰਹੀ ਹੈ। ਤੁਹਾਡੀ ਜਿੱਤ ਹੋਈ ਆ, ਤੁਹਾਡਾ ਉੱਥੇ ਐਮਐਲਏ ਦੁਬਾਰਾ ਜਿੱਤਿਆ, ਤੁਹਾਡੇ ਖਾਤੇ ਦੇ ਵਿੱਚ ਤੁਹਾਡੀ ਸੀਟ ਪੈ ਗਈ ਹੈ ਤੇ ਤੁਸੀਂ ਜਿੱਤ ਕੇ ਵੀ ਆਪਣੇ ਆਪ ਨੂੰ ਹਾਰਿਆ ਹੋਇਆ ਸਮਝ ਰਹੇ ਹੋ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਕੰਚਨਪ੍ਰੀਤ ਕੌਰ ਦੀ ਜਿਹੜੀ ਇਹਨਾਂ ਨੂੰ ਗ੍ਰਿਫਤਾਰੀ, ਅੱਧੀ ਰਾਤ ਤੱਕ ਕਿ ਮਨੇਰੇ ਤੱਕ ਅਦਾਲਤ ਦਾ ਲੱਗਣਾ, ਉਹਨੂੰ ਰਾਹਤ ਮਿਲਣੀ, ਉਸ ਚੱਕਰ ਦੇ ਵਿੱਚ ਸਰਕਾਰ ਆਪਣੀ ਆਪ ਹੇਠੀ ਸਮਝ ਰਹੀ ਆ। ਸਰਕਾਰ ਆਪਣੇ ਆਪ ਨੂੰ ਹਾਰਿਆ ਹੋਇਆ ਖਿਡਾਰੀ ਸਮਝ ਰਹੀ ਆ। ਇਹ ਤਾਂ ਕਹਿੰਦੇ ਅਸੀਂ 2022 ਦੇ ਜਿੱਤੇ ਹੋਏ ਖਿਡਾਰੀ, ਸਾਨੂੰ ਕੋਈ ਹਰਾ ਨਹੀਂ ਸਕਦਾ, ਸਾਡੇ ਕੋਈ ਗੋਡੇ ਨਹੀਂ ਟੇਕ ਸਕਦਾ। ਪਰ ਇਹ ਜਨਤਾ ਹੈ, ਇਹ ਅਦਾਲਤਾਂ ਇੱਥੇ ਬੈਠੀਆਂ ਨੇ। ਜਨਤਾ ਦੀ ਕਚਹਿਰੀ ਦੇ ਵਿੱਚ ਤੇ ਅਦਾਲਤ ਕਚਹਿਰੀ ਦੇ ਵਿੱਚ ਝੁਕਣਾ ਪੈਂਦਾ ਸਰਕਾਰਾਂ ਨੂੰ, ਲੋਕਾਂ ਦੇ ਘੋਲ ਅੱਗੇ ਝੁਕਣਾ ਪੈਂਦਾ, ਵੱਡੇ ਵੱਡੇ ਅੰਦੋਲਨਾਂ ਦੇ ਵਿੱਚ ਝੁਕਣਾ ਪੈਂਦਾ, ਤੇ ਤੁਹਾਨੂੰ ਝੁਕਣ ਦੀ ਆਦਤ ਪਾ ਲੈਣੀ ਚਾਹੀਦੀ ਹੈ। ਹੁਣ ਸਵਾਲ ਹੈ ਕਿ ਪਹਿਲੀ ਦਫਾ ਇੱਕ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਤੇ ਸਿਆਸਤ ਦੇ ਵਿੱਚ ਕੋਈ ਕੁੜੀ ਨਹੀਂ ਚਮਕੀ ਜਿੰਨੀ ਕੰਚਨਪ੍ਰੀਤ ਕੌਰ ਚਮਕੀ ਆ। ਤੁਸੀਂ ਮਾਝਾ ਛੱਡੋ, ਤੁਸੀਂ ਦੁਆਬਾ ਛੱਡੋ, ਤੁਸੀਂ ਮਾਲਵਾ ਛੱਡੋ, ਪਹਿਲਾਂ ਜ਼ਿਆਦਾਤਰ ਜਿਹੜੇ ਪੋਲੀਟੀਸ਼ਨ ਸੀ ਘਰਾਣੇ ਸੀ ਜਿਹੜੇ, ਉਹਨਾਂ ਦੀਆਂ ਹੀ ਨੌਵਾਂ ਧੀਆਂ ਜਿਹੜੀਆਂ ਵਾ ਉਹ ਸਿਆਸਤ ਵਿੱਚ ਉਹਨਾਂ ਨੇ ਆਪਣੀ ਜਗ੍ਹਾ ਬਣਾਈ। ਕਿਸੇ ਨੇ ਆਪਣੇ ਸਹੁਰੇ ਦੇ ਸਿਰ ਤੇ, ਕਿਸੇ ਨੇ ਆਪਣੇ ਘਰ ਵਾਲੇ ਦੇ ਸਿਰ ਤੇ, ਕਿਸੇ ਨੇ ਆਪਣੇ ਭਰਾ ਦੇ ਸਿਰ ਤੇ, ਕਿਸੇ ਨੇ ਆਪਣੇ ਜੇਠ ਦੇ ਦਿਓਰ ਦੇ ਚੱਕਰ ਦੇ ਵਿੱਚ ਸਿਆਸਤ। ਕੰਚਨਪ੍ਰੀਤ ਕੌਰ ਦਾ ਕੋਈ ਪਿਛੋਕੜ ਨਹੀਂ ਹੈਗਾ, ਉਹਦੀ ਮਾਂ ਦੀ ਇੰਨੀ ਜਗ੍ਹਾ ਨਹੀਂ ਬਣੀ ਜਿੰਨੀ ਕੰਚਨਪ੍ਰੀਤ ਕੌਰ ਦੀ ਬਣੀ ਹੋਈ ਹੈ। ਤੇ ਕੰਚਨਪ੍ਰੀਤ ਕੌਰ ਨੂੰ ਲੈ ਕੇ ਸਰਕਾਰ ਜਿਹੜੀ ਆ ਆਪਣੇ ਆਪ 'ਚ ਉਹਨਾਂ ਦਾ ਹਾਜ਼ਮਾ ਹੀ ਖਰਾਬ ਹੋ ਗਿਆ। ਦੇਖੋ, ਇੱਕ ਕੁੜੀ ਪੂਰੀ ਸਟੇਟ ਤੇ ਭਾਰੀ ਪੈ ਗਈ, ਇੱਕ ਕੁੜੀ ਪੂਰੀ ਪੁਲਿਸ ਤੇ ਭਾਰੂ ਪੈ ਗਈ ਹੈਗੀ ਹੈ। ਇਸ ਕਰਕੇ ਉਹ ਸਰਕਾਰ ਦੇ ਚੀਸ ਹੁੰਦੀ ਹੈ ਕਲੇਜੇ ਦੇ ਵਿੱਚ। ਸਰਕਾਰ ਤਰਨਤਾਰਨ ਜਿੱਤ ਕੇ ਵੀ ਕਲੇਜੇ 'ਚ ਠੰਡ ਨਹੀਂ ਪਈ ਹੈਗੀ ਉਹ ਹਾਰੀ ਹੋਈ ਮਹਿਸੂਸ ਕਰ ਰਹੀ ਹੈਗੀ।
ਜੀ,
ਤੁਸੀਂ ਦੇਖੋ, ਉਸ ਕੁੜੀ ਦੇ ਚੱਕਰ ਦੇ ਵਿੱਚ, ਧਰਮੀ ਫੌਜੀ ਦੀ ਕੁੜੀ ਕਹਿ ਲਓ ਚਾਹੇ ਗੈਂਗਸਟਰ ਦੀ ਵਾਈਫ ਕਹਿ ਲਓ, ਪਰ ਸਵਾਲ ਸਰਕਾਰ ਉਹਨੂੰ ਸੋਸ਼ਲ ਮੀਡੀਆ ਤੇ ਟਰੋਲ ਕਰ ਰਹੀ ਹੈ। ਅਕਾਲੀ ਦਲ ਕਹਿ ਰਿਹਾ ਕਿ ਉਹ ਧਰਮੀ ਫੌਜੀ ਦੀ ਧੀ ਆ, ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਕਹਿੰਦੇ ਉਹ ਗੈਂਗਸਟਰ ਦੀ ਆ ਧੀ।
ਜੀ
ਪਤਾ ਸਾਡੇ ਇੰਡੀਆ ਦੇ ਵਿੱਚ ਔਰਤ ਨੂੰ ਹੀ ਬਦਨਾਮ ਕੀਤਾ ਜਾਂਦਾ ਹੈਗਾ, ਔਰਤ ਨੂੰ ਹੀ ਗਾਲ ਕੱਢ ਲੈਂਦੇ ਸੌਖੇ, ਅਸੀਂ ਮਾਂ ਦੀ ਵੀ ਕੱਢ ਦਿੰਦੇ, ਭੈਣ ਦੀ ਵੀ ਗਾਲ ਕੱਢ ਲੈਂਦੇ ਹੈਗੇ, ਕਿਉਂਕਿ ਅਸੀਂ ਔਰਤ ਨੂੰ ਬਰਦਾਸ਼ਤ ਕਰਨਾ ਸਿੱਖਦੇ ਨਹੀਂ ਹੈਗੇ। ਕਿਉਂਕਿ ਅਸੀਂ ਕਹਿੰਦੇ ਕਿ ਔਰਤ ਘਰ ਦੀ ਦਹਿਲੀਜ਼ ਨਾ ਟੱਪੇ, ਔਰਤ ਘੁੰਡ ਦੇ ਵਿੱਚ ਹੀ ਰਹੇ, ਔਰਤ ਚੁੱਲ੍ਹੇ ਅੱਗੇ ਹੀ ਰਵੇ ਉਹਦੀ ਜ਼ਿੰਦਗੀ। ਇੱਥੇ ਤੇ ਜਿਹੜੇ ਵਿਧਾਨ ਘੜਨ ਵਾਲੇ ਦੇਸ਼ ਦੇ, ਸੰਵਿਧਾਨ ਘੜਨ ਵਾਲੇ ਦੇਸ਼ ਦੇ ਲੋਕ ਵੱਡੇ ਵੱਡੇ, ਜੇ ਉਹਨਾਂ ਦੀ ਮੂਲ ਭਾਵਨਾ ਪੜ੍ਹੇ ਤੇ ਉਹ ਆਪ ਕਹਿੰਦੇ ਕਿ ਜਨਾਨੀਆਂ ਨੂੰ ਚੁੱਲ੍ਹੇ ਚੌਂਕੇ ਤੋਂ ਬਾਹਰ ਨਿਕਲਣਾ ਨਹੀਂ ਚਾਹੀਦਾ ਹੈਗਾ, ਜਿਨ੍ਹਾਂ ਨੂੰ ਅੱਜ ਅਸੀਂ ਬਹੁਤ ਪੂਜਦੇ ਹਾਂ। ਹੁਣ ਸਵਾਲ ਇਹ ਹੈ ਕਿ ਕੀ ਉਹ ਕੁੜੀ ਦਾ ਕਸੂਰ ਲੀਗਲ ਤੌਰ ਤੇ ਅਦਾਲਤਾਂ ਦੇਖਣੀਆਂ, ਇਨਵੈਸਟੀਗੇਸ਼ਨ ਏਜੰਸੀਆਂ ਦੇਖਣੀਆਂ। ਹੁਣ ਲਗਾਤਾਰ ਦੇਖੋ ਕਿੰਨੇ ਅਫਸਰ ਸਸਪੈਂਡ ਹੋ ਗਏ ਨੇ, ਕਿੰਨੇ ਅਫਸਰ ਤਬਾਦਲੇ ਹੋ ਗਏ ਨੇ ਤੇ ਕਿੰਨੇ ਅਫਸਰਾਂ ਦੀ ਜਵਾਬ ਤਲਬੀ ਹੋ ਗਈ ਆ। ਹਰਮਨਬੀਰ ਸਿੰਘ ਗਿੱਲ ਹੋਣੀ, ਉਹ ਜਿੱਥੇ ਵੀ ਜਾਂਦੇ ਉਹ ਆਪਣੇ ਹਿਸਾਬ ਦੇ ਨਾਲ ਕੰਮ ਕਰਦੇ ਨੇ। ਉਹਨਾਂ ਦੇ ਇੱਕ ਆਪਣਾ ਹੀ ਨਜ਼ਰੀਆ, ਇੱਕ ਆਪਣਾ ਹੀ ਤਰੀਕਾ ਹੈਗਾ। ਉਹਨੂੰ ਇਹ ਵੀ ਨਹੀਂ ਪਰਵਾਹ ਹੁੰਦੀ ਕਿ ਮੈਂ ਕਿਤੇ ਐਸਐਸਪੀ ਲੱਗਾ ਜਾਂ ਡੀਏ ਲੱਗਾ। ਜੇ ਸਰਕਾਰ ਨੇ ਐਸਐਸਪੀ ਲਾਤਾ, ਉਹ ਕੋਈ ਗਰੰਟੀ ਨਹੀਂ ਹੁੰਦੀ ਕਿ 2 ਮਹੀਨੇ ਰਵੇ ਕਿ ਜਾਂ 3 ਮਹੀਨੇ ਰਵੇ। ਆ ਹੁਣ ਡੀਆਈ ਦੀ ਵੀ ਗਰੰਟੀ ਨਹੀਂ ਸੀ ਕਿ ਉਹ ਕਿੰਨੇ ਚਿਰ ਟਿਕਦੇ ਹੈਗੇ ਨੇ। ਹੁਣ ਹਾਲਾਂਕਿ ਉਹਨੇ ਕੰਮ ਵੀ ਕੀਤੇ ਨੇ। ਪਿੱਛੇ ਜਿਹੜਾ ਫਿਰੋਜ਼ਪੁਰ ਦੇ ਵਿੱਚ ਇਨਸੀਡੈਂਟ ਵਾਪਰਿਆ ਹੈਗਾ, ਇੱਕ ਆਰਐਸਐਸ ਦੇ ਮੁੰਡੇ ਦਾ ਕਤਲ ਹੋ ਗਿਆ, ਜਿਨ੍ਹਾਂ ਨੇ ਕੀਤਾ ਹੈਗਾ ਉਹਨਾਂ ਨੇ ਸਬਕ ਵੀ ਸਿਖਾਇਆ ਹੈਗਾ, ਪਰ ਫਿਰ ਵੀ ਸਰਕਾਰ ਨੇ ਫਿਰੋਜ਼ਪੁਰ ਡੀਆਈਜੀ ਹਟਾ ਕੇ ਉਹਨੂੰ ਰੋਪੜ ਪੀਏਪੀ ਜਲੰਧਰ ਲਾਤਾ, ਜਿਹਨੂੰ ਖੁੱਡੇ ਲਾਈਨ ਕਹਿ ਸਕਦੇ ਨੇ। ਹੁਣ ਮਸਲਾ ਕੀ ਹੈ, ਜੜ੍ਹ ਕੀ ਹੈ? ਜੜ੍ਹ ਇਹ ਹੈ ਕਿ ਕੰਚਨਪ੍ਰੀਤ ਕੌਰ ਦਾ ਇਹ ਮਸਲਾ ਹੀ ਆ। ਤੁਸੀਂ ਦੇਖੋ, ਪਹਿਲਾਂ ਰਵਜੋਤ ਕੌਰ ਗਰੇਵਾਲ ਨੂੰ ਇਸ ਕਰਕੇ ਚੋਣ ਕਮਿਸ਼ਨ ਨੇ ਸਸਪੈਂਡ ਕਰ ਦਿੱਤਾ ਕਿਉਂਕਿ ਸਰਕਾਰ ਦਾ ਪੱਖ ਪੂਰ ਰਹੀ ਸੀ।
ਜੀ ਜੀ।
ਫਿਰ ਮਨਿੰਦਰ ਸਿੰਘ ਮਜੀਠਾ ਐਸਐਸਪੀ ਨੂੰ ਇਸ ਕਰਕੇ ਸਸਪੈਂਡ ਕਰਤਾ ਕਿ ਉਹਨੇ ਸਰਕਾਰ ਦਾ ਪੱਖ ਨਹੀਂ ਪੂਰਿਆ ਹੈਗਾ। ਫਿਰ 2 ਡੀਐਸਪੀ ਇਸ ਕਰਕੇ ਸਸਪੈਂਡ ਕਰ ਦਿੱਤੇ ਗਏ, ਹਰਿੰਦਰ ਸਿੰਘ ਤੇ ਗੁਲਜ਼ਾਰ ਸਿੰਘ ਹੋਣੀ, ਕਿ ਉਹਨਾਂ ਨੇ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਕੀਤੀ ਹੈਗੀ। ਇੱਕ ਜੇਲਰ ਦਾ ਇਸ ਕਰਕੇ ਤਬਾਦਲਾ ਕਰ ਦਿੱਤਾ ਹੈਗਾ ਕਿ ਉਹਨੇ ਨਛੱਤਰ ਸਿੰਘ ਗਿੱਲ ਨੂੰ ਰਿਲੀਜ਼ ਕਰ ਦਿੱਤਾ ਹੈਗਾ।
ਫਿਰ ਸਰਕਾਰ ਨੇ ਇਸ ਕਰਕੇ ਹਰਮਨਵੀਰ ਸਿੰਘ ਗਿੱਲ ਉਹਨਾਂ ਦਾ, ਕਿਉਂਕਿ ਉਹ ਪ੍ਰੋਪਰ ਉਹ ਪੂਰੇ ਤਰਨਤਾਰਨ ਜਿਮਨੀ ਚੋਣ ਉਹ ਹੀ ਦੇਖ ਰਹੇ ਸੀ। ਜਾਂ ਹੁਣ ਜਿਹੜੇ ਨਵੇਂ ਐਸਐਸਪੀ ਲੱਗੇ ਸੁਰਿੰਦਰ ਸਿੰਘ ਲਾਂਬਾ, ਜਿਹਨੇ ਭਾਰਤੀ ਚੋਣ ਕਮਿਸ਼ਨ ਲੈ, ਜਾਂ ਉਹਨਾਂ ਦੀ ਨਹੀਂ ਬਣੀ ਆਪਸ ਦੇ ਵਿੱਚ ਕਿ ਹਰਮਨਵੀਰ ਸਿੰਘ ਗਿੱਲ ਚਾਹੇ ਡੀਆਈਜੀ ਲੱਗਾ ਸੀ ਇਸ ਕਰਕੇ ਉਹ ਐਸਐਸਪੀ ਦੇ ਕੰਮਾਂ 'ਚ ਦਖਲ ਸੀ, ਜਾਂ ਐਸਐਸਪੀ ਨੂੰ ਲੱਗਾ ਕਿ ਡੀਆਈਜੀ ਸਾਹਿਬ ਵੀ ਕੰਮ ਕਰ ਲੈਣ ਤੇ ਮੈਂ ਕੋਈ ਗੱਲ ਨਹੀਂ, ਮੈਂ ਛੁੱਟੀਆਂ ਲੈ ਲੈਣਾ। ਕਿਉਂਕਿ ਚਰਚਾ ਹੈ ਤਰਨਤਾਰਨ ਦੇ ਵਿੱਚ ਕਿ ਇਲੈਕਸ਼ਨ ਕਮਿਸ਼ਨ ਨੇ ਸ਼ਾਇਦ ਇਹਨਾਂ ਨੂੰ 8 ਜਾਂ 9 ਤਰੀਕ ਨੂੰ ਲਾਇਆ। ਜ਼ਿਆਦਾਤਰ ਐਸਐਸਪੀ ਤਰਨਤਾਰਨ ਦੇ ਵਿੱਚ ਘੱਟ ਹੀ ਰਹੇ ਹੈਗੇ ਨੇ, ਵੱਡੇ ਅਧਿਕਾਰੀਆਂ ਦੀ ਦਖਲਅੰਦਾਜ਼ੀ ਰਹੀ ਨੇ, ਉਹ ਕਲੈਸ਼ ਹੋ ਗਿਆ ਸੀ। ਇਹ ਇੱਕ ਵਜ੍ਹਾ ਹੈਗੀ ਹੈ, ਜਾਂ ਕੋਈ ਹੋਰ ਵਜ੍ਹਾ ਹਰਮਨਵੀਰ ਸਿੰਘ ਗਿੱਲ ਹੋਣਾਂ ਦੀ। ਦੂਜਾ ਕਿ ਨਛੱਤਰ ਸਿੰਘ ਗਿੱਲ ਵਾਲੇ ਮਸਲੇ ਦੇ ਵਿੱਚ ਵੀ, ਕੰਚਨਪ੍ਰੀਤ ਕੌਰ ਦੇ ਮਸਲੇ ਦੇ ਵਿੱਚ ਵੀ ਐਸਐਸਪੀ ਤਰਨਤਾਰਨ ਤੇ ਡੀਆਈਜੀ ਫਿਰੋਜ਼ਪੁਰ ਬਾਈ ਡੈਜਿਗਨੇਸ਼ਨ ਇਹਨਾਂ ਨੂੰ 10 ਤਰੀਕ ਨੂੰ, 10 ਦਸੰਬਰ ਨੂੰ ਵਿਧਾਨ ਹਾਈ ਕੋਰਟ ਨੇ ਤਲਬ ਕੀਤਾ ਸੀ, ਜਦ ਕਿ ਇੰਸਪੈਕਟਰ ਤੇ ਡੀਐਸਪੀ ਜਿਹੜੇ ਉਹਨਾਂ ਨੂੰ ਬਾਈ ਨੇਮ ਤਲਬ ਕੀਤਾ ਸੀ। ਇਹਨਾਂ ਸਾਰਿਆਂ ਦੇ ਚੱਕਰ ਦੇ ਵਿੱਚ ਇੰਸਪੈਕਟਰ ਰੈਂਕ ਤੋਂ ਲੈ ਕੇ, ਇੰਸਪੈਕਟਰ ਤਰਨਤਾਰਨ CIA ਤੋਂ ਲੈ ਕੇ ਤੇ ਡੀਆਈਜੀ ਤੱਕ, ਇਹਨਾਂ ਦਾ ਆਪਸੀ ਦੇ ਵਿੱਚ ਸਾਰਿਆਂ ਦੇ ਚੱਕਰ ਦੇ ਵਿੱਚ ਖੁਦ ਜਿਹੜੇ ਗੌਰਵ ਜਾਦਵ ਸਾਹਿਬ ਨੂੰ ਭਾਰਤੀ ਚੋਣ ਕਮਿਸ਼ਨ ਨੇ ਤਲਬ ਕਰ ਲਿਆ 25 ਨੂੰ। ਮਤਲਬ ਇੱਕ ਕੰਚਨਪ੍ਰੀਤ ਕੌਰ ਦੇ ਚੱਕਰ ਦੇ ਵਿੱਚ ਪੂਰੀ ਪੰਜਾਬ ਪੁਲਿਸ, ਜਦੋਂ ਸਾਡੇ ਸਟੇਟ ਦਾ ਪੁਲਿਸ ਮੁਖੀ ਤਲਬ ਹੋ ਜੇ ਇੱਕ ਇਲੈਕਸ਼ਨ ਲੈ ਕੇ, ਉਹ ਮੀਨਜ਼ ਸਾਡੀ ਪੂਰੀ ਪੁਲਿਸ ਤਲਬ ਹੋ ਗਈ, ਉਹ ਮੀਨਜ਼ ਸਾਡੀ ਪੂਰੀ ਸਰਕਾਰ ਤਲਬ ਹੋ ਗਈ। ਤੇ ਸਰਕਾਰ ਅੱਜ ਵੀ ਤਰਨਤਾਰਨ ਜਿਮਨੀ ਚੋਣ ਜਿਹੜੀ ਇਹਨਾਂ ਦੇ ਦਿਮਾਗ ਦੇ ਵਿੱਚ ਵੜ ਚੁੱਕੀ ਆ, ਉਸ ਸਾਈਕੀ ਚੋਂ ਬਾਹਰ ਹੀ ਨਹੀਂ ਆ ਰਹੀ ਹੈਗੀ। ਤੁਹਾਡਾ ਐਮਐਲਏ ਜਿੱਤ ਗਿਆ, ਪਰਚੇ ਤੁਸੀਂ 9 ਲੋਕ ਦਰਜ ਕਰਵਾ ਲਏ, ਇਹ ਕੱਲ੍ਹ ਪਰਸੋਂ ਕੋਈ ਹੋਰ ਕਿਸੇ ਨੂੰ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ, ਫੜ ਲਿਆ ਗਿਆ, ਹੋਰ ਤੁਸੀਂ ਕੀ ਕਰਨੇ? ਹੁਣ ਤਾਂ ਗੋਲੀ ਮਾਰਨੀ ਰਹਿ ਗਈ ਹੈ ਲੋਕਾਂ ਦੇ। ਮਤਲਬ ਇੱਕ ਮੈਰਿਟ ਤੇ ਕੰਮ ਕਰੋ ਨਾ, ਇੱਦਾਂ ਧੱਕੇਸ਼ਾਹੀ ਨਹੀਂ ਚੱਲੇਗੀ। ਪਰ ਜਿਹੜੀਆਂ ਸਾਡੇ ਪਾਰਟੀਆਂ ਦੇ ਐਮਐਲਏ ਨੇ, ਚਾਹੇ ਪਿਛਲੇ ਚਾਹੇ ਹੋਣ ਵਾਲੇ, ਇਹ ਸਿਰਫ ਪਰਚਿਆਂ ਦੀ ਸਿਆਸਤ ਦੇ ਨਾਲ ਜਿਹੜਾ ਵਾ ਉਹ ਐਮਐਲਏ ਟਿਕੇ ਰਹਿੰਦੇ ਨੇ। ਮਾਝੇ ਦੀ ਗੱਲ ਕੀਤੀ ਜਾਵੇ, ਖੇਮਕਰਨ ਤੋਂ ਲੈ ਕੇ ਤਰਨਤਾਰਨ ਤੱਕ ਸਮੇਂ-ਸਮੇਂ ਦੇ ਜਿਹੜੇ ਉੱਥੇ ਐਮਐਲਏ ਰਹੇ ਨੇ, ਉਹਨਾਂ ਦੇ ਘਰ ਥਾਣਿਆਂ ਦੇ ਵਿੱਚ ਮਿਸਲਾਂ ਨਹੀਂ ਹੁੰਦੀਆਂ ਸੀ, ਇਹਨਾਂ ਦੇ ਘਰਾਂ ਦੇ ਵਿੱਚ ਮਿਸਲਾਂ ਸੀ। ਕਿਹਦੇ ਖਿਲਾਫ ਪਰਚਾ ਦਰਜ ਕਰਨਾ, ਕਿਹਦੇ ਖਿਲਾਫ ਡੀਡੀਆਰ ਕੱਟਣੀ ਹੈਗੀ, ਆਹ ਆਦਤਾਂ ਉਸ ਸਮੇਂ ਦੇ ਮੁੱਖ ਮੰਤਰੀਆਂ ਨੇ ਹੀ ਪਾਈਆਂ ਹੋਈਆਂ ਨੇ, ਜਿਨ੍ਹਾਂ ਦੇ ਐਸਐਚਓ ਐਮਐਲਏ ਦੇ ਕਹਿਣ ਤੇ, ਡੀਐਸਪੀ ਐਮਐਲਏ ਕਹਿਣ ਤੇ ਵਿਰੋਧੀਆਂ ਤੇ ਪਰਚੇ ਦਰਜ। ਉੱਥੇ ਤਾਂ ਤੁਸੀਂ ਫਰੋਲ ਕੇ ਦੇਖ ਲਓ, ਪੁਰਾਣੇ ਲੋਕੀ ਤਰਾਹ ਤਰਾਹ ਕਰਦੇ ਹੈਗੇ ਨੇ ਕਿ ਇੰਨੇ ਪਰਚੇ, ਇੰਨੇ ਲੋਕਾਂ ਨੂੰ ਧੱਕਾ ਲੋਕਾਂ ਦੇ ਨਾਲ। ਹੁਣ ਇਸ ਮਸਲੇ ਵਿੱਚ ਝਬਾਲ ਥਾਣੇ ਦੀ ਇੱਕ ਆਪਣਾ ਇਤਿਹਾਸ, ਉੱਥੇ ਉਹਦੀ ਕਦੇ ਪ੍ਰੋਪਰ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰ ਲਓ, ਤੁਹਾਨੂੰ ਪਤਾ ਲੱਗੂਗਾ ਕਿ ਲੋਕਾਂ ਦਾ ਕੀ ਕੁਝ ਨਹੀਂ ਹੋਇਆ, ਬਹੁਤ ਬੁਰੇ ਹਾਲਾਤ ਹੋਏ ਨੇ। ਔਰ ਇਹ ਜਿਹੜਾ ਕੰਚਨਪ੍ਰੀਤ ਕੌਰ ਦਾ ਘਰ ਵਾਲਾ ਕਹਿ ਰਹੇ ਅੰਮ੍ਰਿਤਪਾਲ ਸਿੰਘ ਬਾਠ, ਜਾਂ ਜਿਹੜੇ ਉੱਤੇ ਇਲਜ਼ਾਮ ਲੱਗੇ ਕਿ ਸੋਨੂ ਚੀਮਾ, ਉਹ ਸਾਰਿਆਂ ਨੂੰ ਪਤਾ ਕਿ ਸੋਨੂ ਚੀਮਾ ਕਿਹਦੀ ਬੁੱਕਲ ਦੇ ਵਿੱਚ ਸੀ, ਅੰਮ੍ਰਿਤਪਾਲ ਸਿੰਘ ਬਾਠ ਕਿਹਦੀ ਬੁੱਕਲ ਦੇ ਵਿੱਚ ਸੀ, ਕਿਹੜੇ ਅਕਾਲੀ ਐਮਐਲਏ ਦੀ ਬੁੱਕਲ ਦੇ ਵਿੱਚ ਸੀ, ਕਿਹੜੇ ਕਿਸੇ ਅਕਾਲੀ ਲੀਡਰ ਦੀ ਬੁੱਕਲ ਦੇ ਵਿੱਚ ਸੀ। ਇੱਕ ਨੇ ਉਹਨੂੰ ਸਾਂਭ ਲਿਆ, ਇੱਕ ਨੂੰ ਆਪਣੇ ਸਾਹਮਣੇ। ਉਹ ਆਪ ਆਨੰਦ ਮਾਣਦੇ, ਮੌਜਾਂ ਮਾਣਦੇ ਨੇ, ਆਪ ਵਾਰ-ਵਾਰ ਐਮਐਲਏ ਵੀ ਬਣਦੇ ਰਹੇ ਨੇ ਤੇ ਆਮ ਲੋਕਾਂ ਦੇ ਪੁੱਤ ਗੈਂਗਸਟਰ ਬਣਾ ਤੇ। ਕੋਈ ਠੋਕਿਆ ਗਿਆ, ਕਿਸੇ ਨੂੰ ਠੁਕਵਾ ਦਿੱਤਾ ਗਿਆ, ਕੋਈ ਬਾਹਰ ਭੱਜ ਗਿਆ ਗਾ। ਇਹ ਜਿਹੜੀ ਆ ਸਿਆਸਤ ਬਹੁਤ ਮਾੜੀ ਹੈ। ਇਸ ਕਰਕੇ ਸਾਡਾ ਸਿਸਟਮ ਹੀ ਅੱਤਵਾਦੀ ਬਣਾਉਂਦਾ, ਸਾਡਾ ਸਿਸਟਮ ਹੀ ਗੈਂਗਸਟਰ ਬਣਾਉਂਦਾ ਹੈਗਾ। ਕੋਈ ਮਾਂ ਕੋਈ ਪਿਓ ਨਹੀਂ ਕਹਿੰਦਾ ਕਿ ਮੇਰੇ ਜਿਹੜਾ ਖੂਨ ਆ ਉਹ ਅੱਤਵਾਦੀ ਬਣੇ, ਬਾਗੀ ਬਣੇ ਜਾਂ ਗੈਂਗਸਟਰ ਬਣੇ, ਕੋਈ ਨਹੀਂ ਚਾਹੇਗਾ, ਪਰ ਸਿਸਟਮ ਬਣਾ ਰਿਹਾ ਉਹਨਾਂ ਨੂੰ। ਔਰ ਪੰਜਾਬ ਦੇ ਜਵਾਨੀ ਨੂੰ ਵੀ ਚਾਹੀਦਾ ਹੈਗਾ ਕਿ ਜਿਹੜੇ ਤੁਸੀਂ ਇਹਨਾਂ ਦੀ ਗਧੀੜੇ ਚੜ੍ਹ ਕੇ ਬਦਮਾਸ਼ੀ ਕਰਦੇ ਹੋ ਪੋਲੀਟੀਸ਼ਨ, ਉਹ ਜਦੋਂ ਤੁਹਾਡੇ ਸਿਰ ਤੋਂ ਹੱਥ ਚੱਕ ਲੈਂਦੇ ਨੇ ਤੇ ਤੁਹਾਡੇ ਵਾਸਤੇ ਗੋਲੀ ਤਿਆਰ ਹੋਈ ਹੁੰਦੀ ਆ। ਇਹ ਪੋਲੀਟੀਸ਼ੀਅਨਾਂ ਤੋਂ, ਇਹੋ ਜਿਹੇ ਲੋਕਾਂ ਤੋਂ ਬਚਣਾ ਚਾਹੀਦਾ ਹੈਗਾ ਜਿਹੜਾ ਪੁੱਤ ਮਰਵਾ ਕੇ ਸਿਆਸਤ ਕਰਦੇ ਨੇ, ਪੁੱਤਾਂ ਨੂੰ ਗੈਂਗਸਟਰ ਬਣਾ ਕੇ ਆਪ ਐਮਐਲਏ ਬਣਦੇ ਨੇ। ਕੋਈ ਇੱਕ ਵਾਰਾਂ ਬਣ ਜਾਂਦਾ, ਕੋਈ ਦੋ ਵਾਰਾਂ ਬਣ ਜਾਂਦਾ, ਕੋਈ ਤਿੰਨ ਵਾਰਾਂ ਬਣ ਜਾਂਦਾ, ਕੋਈ ਚਾਰ ਵਾਰਾਂ। ਉਹਨਾਂ ਦੇ ਪੁੱਤ ਕਦੀ ਐਮਐਲਏ ਦਾ ਪੁੱਤ ਸੁਣਿਆ ਗੈਂਗਸਟਰ?
ਬਿਲਕੁਲ ਨਹੀਂ।
ਕਿਤੇ ਐਮਐਲਏ ਦਾ ਪੁੱਤ ਸੁਣਿਆ ਬਾਗੀ? ਕਦੀ ਐਮਐਲਏ ਦਾ ਸੁਣਿਆ ਕਿ ਉਹ ਅੱਤਵਾਦੀ ਬਣ ਗਿਆ ਹੋਵੇ? ਆਮ ਲੋਕਾਂ ਦੇ ਕਿਉਂ ਹੀ ਪੁੱਤ ਨਸ਼ੇੜੀ ਬਣਦੇ ਨੇ, ਗੈਂਗਸਟਰ ਬਣਦੇ ਨੇ, ਅੱਤਵਾਦੀ ਬਣਦੇ ਨੇ, ਬਦਮਾਸ਼? ਕਿਸੇ ਐਮਐਲਏ ਮੰਤਰੀ ਦਾ ਨਹੀਂ ਸੁਣੇਗਾ, ਕਿਉਂਕਿ ਪੰਜਾਬ ਦੇ ਜਿਹੜੇ ਮੁੰਡੇ ਨੇ ਉਹ ਬਸ ਉਹਨਾਂ ਨੂੰ ਕੁਝ ਨਾ ਕੁਝ ਇਹੋ ਜਿਹਾ ਸੰਘਾ ਦਿੰਦੇ ਨੇ, ਉਹ ਬਸ ਨਾਅਰੇ ਮਾਰਨ ਜੋਗੇ ਰਹਿ ਜਾਂਦੇ ਨੇ। ਸਾਡਾ ਐਮਐਲਏ ਜਿੰਦਾਬਾਦ, ਸਾਡਾ ਐਮਐਲਏ ਜਿੰਦਾਬਾਦ, ਸਾਡਾ ਮੰਤਰੀ ਜਿੰਦਾਬਾਦ, ਉੱਕੀ ਦਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ। ਉਹ ਵਿਚਾਰੇ ਇੰਨੇ ਕੁ ਜੋਗੇ ਹੈਗੇ ਨੇ। ਹੁਣ ਦੇਖੋ ਸਰਕਾਰ ਦੇ ਹਾਲਾਤ ਦੇਖੋ ਕਿ ਇੱਕ ਇਲੈਕਸ਼ਨ ਨੂੰ ਭੁੱਲ ਜਾਓ ਤੁਸੀਂ, ਪਰ ਉਹ ਨਹੀਂ ਭੁੱਲ ਰਹੇ ਸਰਕਾਰ ਨੂੰ।
ਮੇਰਾ ਸਵਾਲ ਉਹੀ ਹੈ ਕਿ ਜਿਹੜੀ ਸਰਕਾਰ ਹੈ ਉਹ ਜਿਹੜੀ ਤਰਨਤਾਰਨ ਜਿਮਨੀ ਚੋਣ ਹੋਈ ਹੈ ਉਹਦੇ ਵਿੱਚੋਂ ਬਾਹਰ ਕਿਉਂ ਨਹੀਂ ਨਿਕਲਣਾ ਚਾਹੁੰਦੀ? ਕਿਉਂਕਿ ਸਰਕਾਰ ਧੜਾ ਧੜ ਐਕਸ਼ਨ ਕਰ ਰਹੀ ਹੈ, ਸਰਕਾਰ ਜਿੱਤ ਵੀ ਚੁੱਕੀ ਹੈ, ਉਸ ਤੋਂ ਬਾਅਦ ਵੀ ਸਰਕਾਰ ਨੂੰ ਇੱਦਾਂ ਕਿਉਂ ਲੱਗ ਰਿਹਾ ਕਿ ਅਸੀਂ ਜਿਹੜੀ ਇਲੈਕਸ਼ਨ ਹੈ ਉਹ ਹਾਰ ਚੁੱਕੇ ਹਾਂ? ਇੱਦਾਂ ਲੱਗਦਾ ਸਰਕਾਰ ਦੇ ਰਵੱਈਏ ਤੋਂ।
ਦੇਖੋ ਸਭ ਤੋਂ ਵੱਡੀ ਮੈਂ ਵੀ ਕਹਿ ਰਿਹਾ ਕਿ ਉਹ ਜਿੱਤ ਕੇ ਵੀ ਹਾਰੇ ਹੋਏ ਨੇ। ਦੇਖੋ ਹੁੰਦਾ ਬੰਦਾ ਹਾਰ ਕੇ ਵੀ ਜਿੱਤ ਜਾਂਦਾ ਹੈਗਾ। ਜੇ ਤੁਹਾਡੇ ਸਾਹਮਣੇ ਨਾ ਵੱਡਾ ਭਲਵਾਨ ਹੋਵੇ ਤੇ ਇੱਕ ਮਾਤੜ ਹੋਵੇ, ਸੁਕੜੂ ਜਿਹਾ ਹੋਵੇ, ਮਰਾਕਲ ਜਿਹਾ ਹੋਵੇ, ਉਹ ਵੀ ਜੇ ਘਾਗ ਭਲਵਾਨ ਦੇ ਸਾਹਮਣੇ 2 ਮਿੰਟ ਟਿਕ ਜੇ ਨਾ ਤੇ ਉਹ ਉਸਤਾਦ ਹਾਰਿਆ ਹੋਇਆ ਬਰਾਬਰ ਆਪਣੇ ਆਪ ਨੂੰ ਮਹਿਸੂਸ ਕਰਦਾ। ਉਹ ਜਿਹੜਾ 2 ਮਿੰਟ ਲਾਕੜੀ ਜਿਹਾ ਹੁੰਦਾ ਨਾ, ਜੋ 2 ਮਿੰਟ ਟਿਕ ਜੇ ਤੇ ਉਹ ਕਹਿੰਦੇ ਹੁੰਦੇ ਕਿ ਹਾਰਿਆ ਵੀ ਜਿੱਤ ਦੇ ਬਰਾਬਰ। ਤੇ ਇੱਥੇ ਸਰਕਾਰ ਜਿੱਤੀ ਹੈ ਤਾਂ ਵੀ ਹਾਰੀ ਹੋਈ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਹੈਗੀ ਆ। ਇਹ ਜਿਹੜਾ ਤੁਸੀਂ ਇਹ ਮਾਹੌਲ ਬਣਾ ਰਹੇ ਹੋ ਨਾ ਪੰਜਾਬ ਦਾ, ਇਹ ਬਹੁਤ ਮਾੜਾ, ਇਹ ਤੁਹਾਨੂੰ ਭੁਗਤਣਾ ਪਏਗਾ। ਇਹੋ ਜਿਹੇ ਹੀ ਕੰਮ ਕਾਂਗਰਸੀ ਕਰਦੇ ਰਹੇ ਨੇ, ਇਹੋ ਜਿਹੇ ਕੰਮ ਅਕਾਲੀ ਕਰਦੇ ਰਹੇ। ਤੁਸੀਂ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇਗੇ। ਕਾਨੂੰਨ ਨੂੰ ਆਪਣੇ ਹਿਸਾਬ ਦੇ ਨਾਲ ਕੰਮ ਕਰਨ ਦਿਓ ਨਾ। ਕਾਨੂੰਨ ਕਿਵੇਂ ਕੰਮ ਕਰਦਾ ਉਹਨੂੰ ਕਰਨ ਦਿਓ। ਉਹ ਮੈਰਿਟ ਦੇ ਦਾ ਇਨਵੈਸਟੀਗੇਸ਼ਨ ਕਰੇ, ਜੋ ਕੋਈ ਗਲਤ ਹੈ, ਜਿਸ ਕਿਸੇ ਨੇ ਜਿਹਨੇ ਜੁਰਮ ਕੀਤਾ, ਆਪੇ ਕੋਈ ਭੁਗਤੂਗਾ। ਪਰ ਪੰਜਾਬ ਦੇ ਵਿੱਚ ਪਹਿਲੀ ਦਫਾ ਧੀਆਂ ਦੇ ਜਿਹੜੇ ਮੁਕੱਦਮੇ ਜਿਹੜੇ ਨੇ ਉਹ ਦਰਜ ਹੋਏ ਨੇ। ਪੰਜਾਬ ਦਾ ਇਤਿਹਾਸ ਨਹੀਂ ਹੈਗਾ, ਕਦੀ ਵੀ ਨਹੀਂ ਰਿਹਾ ਹੈਗਾ ਪੰਜਾਬ ਦਾ ਇਤਿਹਾਸ ਕਿ ਤੁਸੀਂ 1, 2, 3, 4 ਮੁਕੱਦਮੇ ਤੇ ਮੁਕੱਦਮਾ ਦਰਜ ਕਰੋ। ਪੰਜਾਬ ਦਾ ਨਹੀਂ ਹੈਗਾ ਕਦੀ ਨਹੀਂ। ਪੰਜਾਬੀ ਤੇ ਧੀਆਂ ਪਿੱਛੇ ਜਿਹੜੇ ਕੁਰਬਾਨੀਆਂ ਦੇਣ ਵਾਲੇ ਨੇ, ਤੁਸੀਂ ਮੁਕੱਦਮੇ ਵੱਜਣਾ ਕਿਸੇ ਚੰਗੇ ਸ਼ਰੀਕ ਦੇ ਸਿਰ 'ਚ ਮਾਰੋ ਨਾ, ਉਹਦੀ ਧੌਣ 'ਚ ਰੱਖੋ ਗੋਡਾ। ਧੀਆਂ ਦੇ ਨਾਮ ਤੇ ਜਿਹੜੀ ਸਿਆਸਤ ਆ ਉਹ ਪਹਿਲੀ ਦਫਾ ਪੰਜਾਬ ਦੇ ਵਿੱਚ ਦੇਖੀ। ਅਸੀਂ ਕੁੜੀਆਂ ਨੂੰ, ਭੈਣਾਂ ਨੂੰ, ਧੀਆਂ ਨੂੰ, ਨੌਵਾਂ ਨੂੰ ਪੁੱਠੇ ਪੁੱਠੇ ਨਾਮ ਪਾ ਰਹੇ ਹਾਂ, ਅਸੀਂ ਗਲਤ ਨਾਮ ਪਾ ਰਹੇ ਨੇ, ਅਸੀਂ ਗਹਿਣੇ ਗੱਟੇ ਗਿਣਾ ਰਹੇ ਉਹਨਾਂ ਦੇ, ਅਸੀਂ ਉਹਨਾਂ ਦੇ ਸੂਟ ਗਿਣਾ ਰਹੇ, ਅਸੀਂ ਉਹਨਾਂ ਦੀ ਬੋਲੀ ਤੇ ਟਿੱਪਣੀ ਕਰ ਰਹੇ ਹਾਂ, ਅਸੀਂ ਉਹਨਾਂ ਦੇ ਹੁਣ ਮੁਕੱਦਮੇ ਵੀ ਕਰ ਰਹੇ ਹਾਂ। ਮਤਲਬ ਇਹ ਸਾਡੀ ਪੰਜਾਬ ਦਾ ਹੀ ਫਿਤਰਤ ਨਹੀਂ ਆ, ਸਾਡੀ ਪੰਜਾਬ ਦੀ ਸਿਆਸਤ ਨਹੀਂ ਆ। ਇਹ ਗਲਤ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ ਹੈਗਾ। ਇਹ ਪੰਜਾਬ 'ਚ ਜੇ ਸਿਆਸਤ ਕਰਨੀ ਚੰਗੀ ਕਰੋ, ਪੰਜਾਬ ਦੀ ਡਿਵੈਲਪਮੈਂਟ ਦੀ ਕਰੋ। ਆ ਪਿੱਛੇ ਜਿਹੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਲਾਹੌਰ ਦੀ ਅਸੈਂਬਲੀ ਦੀ, ਉੱਥੋਂ ਦਾ ਕੋਈ ਮੈਂਬਰ ਪਾਰਲੀਮੈਂਟ ਜਾਂ ਐਮਐਲਏ ਹੋਊਗਾ, ਉਹਦੀ ਵੀਡੀਓ ਵਾਇਰਲ ਹੋਈ ਕਿ ਕਹਿੰਦਾ ਬਈ ਜੱਟ ਦਾ ਪੁੱਤ ਆ, ਅਸੀਂ ਜਨਾਨੀਆਂ ਦੇ ਸਿਰ ਤੇ ਸਿਆਸਤ ਨਹੀਂ ਕਰਦੇ ਹੈਗੇ।
ਜਨਾਨੀ ਜੱਟਾਂ ਦੇ ਮੁੰਡੇ ਜਨਾਨੀਆਂ ਦੇ ਪਰਚੇ ਨਹੀਂ ਕਰਦੇ।
ਹਾਂ, ਇਦਾਂ ਦੀ ਕੋਈ ਵੀਡੀਓ ਵਾਇਰਲ। ਤੇ ਸਾਡਾ ਪੰਜਾਬ ਤੇ ਇਹ ਗਵਾਹੀ ਭਰਦਾ ਹੈਗਾ ਨਾ, ਜਦੋਂ ਇੱਥੇ ਮੁਗਲ ਆਉਂਦੇ ਸੀ, ਸਾਡੀਆਂ ਧੀਆਂ ਭੈਣਾਂ ਨਾਲ ਲੈ ਕੇ ਜਾਂਦੇ ਸੀ, ਉਦੋਂ ਮੁਕਾਬਲਾ ਕਰਦੇ ਸੀ। ਇਸ ਕਰਕੇ ਪਤਾ ਨਹੀਂ ਪੰਜਾਬ ਦੀ ਸਿਆਸਤ ਕਿਹੋ ਜਿਹੇ ਪਾਸੇ ਲੱਗੇ।